ਸਭ ਤੋਂ ਵੱਡੀ ਜਿਹੜੀ ਇਨਸਿਕਿਉਰਿਟੀ ਹੁੰਦੀ ਹੈ ਨਾ ਸੱਸ ਨੂੰ, ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਮੇਰਾ ਮੁੰਡਾ ਹੁਣ ਕਿਸੇ ਹੋਰ ਦਾ ਹੋਣ ਜਾ ਰਿਹਾ।
ਹੂੰ
ਬਚਪਨ ਤੋਂ ਉਹੀ ਆਵਾਜ਼ਾਂ ਸੁਣੀਆਂ, ਮੰਮੀ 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 ਇਹ ਲਿਆ ਦਿਓ, ਮੰਮੀ ਇਹ ਕਰ ਦਿਓ।
ਹੂੰ
ਸੋ ਇੱਕ ਰਾਤ 'ਚ ਹੀ ਲਾਈਕ ਵੈਡਿੰਗ ਹੋਈ, ਰਾਤ ਸੁੱਤੇ, ਨੈਕਸਟ ਮਾਰਨਿੰਗ ਆਵਾਜ਼ ਆਏਗੀ, ਉਹਦੀ ਵਾਈਫ ਦੇ ਨਾਮ ਦੀ ਆਵਾਜ਼ ਪੈਣੀ ਹੈ, ਮਾਂ ਦੇ ਨਾਮ ਦੀ ਨਹੀਂ ਪੈਣੀ।
ਹੂੰ ਬਿਲਕੁਲ। ਹੂੰ ਹੂੰ ਹੂੰ
ਸੋ ਸਭ ਤੋਂ ਪਹਿਲਾਂ ਤਾਂ ਲਾਈਕ ਇਹੀ ਹੈ ਕਿ ਉਹਨੂੰ ਲੱਗਦਾ ਹੈ ਕਿ ਕਿਤੇ ਮੇਰਾ ਮੁੰਡਾ ਗਿਆ ਹੁਣ। ਸੱਸ ਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜੋ ਚੀਜ਼ਾਂ ਉਹਦੇ ਨਾਲ ਕਿਤੇ ਬੀਤੀਆਂ ਹੋਣ, ਉਹਦੀ ਸੱਸ ਨੇ ਉਹਦੇ ਨਾਲ ਕੀਤੀਆਂ ਹੋਣ, ਅੰਦਰ ਨਾ ਉਹ ਚੀਜ਼ ਮੇਬੀ ਉਹਦੇ ਭੜਾਸ ਰਹਿੰਦੀ ਹੈ ਇਸ ਚੀਜ਼ ਦੀ ਕਿ ਮੈਂ ਵੀ ਹੁਣ ਆਪਣੀ ਆਉਣ ਵਾਲੀ ਨੂੰਹ ਦੇ ਨਾਲ ਇਦਾਂ ਕਰਾਂਗੀ, ਕਿ ਮੈਨੂੰ ਇਦਾਂ ਨਹੀਂ ਕੀਤਾ ਤੇ ਮੈਂ ਕਿਉਂ ਕਰਾਂ ਅੱਗੇ।
ਹੂੰ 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 ਹੂੰ
ਜਿਹੜੇ ਸਾਡੇ ਆਲੇ ਦੁਆਲੇ ਦੀ ਲੇਡੀਜ਼ ਹੁੰਦੀਆਂ ਨਾ ਰਿਸ਼ਤੇਦਾਰੀ 'ਚ, ਉਹ ਹਮੇਸ਼ਾ ਕੰਨ ਭਰਦੀਆਂ ਨੇ ਕਿ ਆ ਗਈ ਨਾ ਹੁਣ, ਜ਼ਿਆਦਾ ਇਹਨੂੰ ਸਿਰ ਤੇ ਨਾ ਚੜਾਈ, ਇਹਨੂੰ ਜ਼ਿਆਦਾ ਪਿਆਰ ਨਾ ਕਰੀ, ਇਹਨੂੰ ਦੱਬ ਕੇ ਰੱਖੀ, ਕਿਤੇ ਤੇਰੇ ਚੰਗੁਲ ਚੋਂ ਨਿਕਲ ਨਾ ਜਾਵੇ।
ਹੂੰ ਹੂੰ
ਐਜੂਕੇਟ ਕਰਨਾ ਚਾਹੀਦਾ ਕਿ ਵਿਆਹ ਤੋਂ ਬਾਅਦ ਨਾ ਤੁਸੀਂ ਕਿੱਦਾਂ ਆਪਣੀ ਵਾਈਫ ਤੇ ਆਪਣੀ ਮਦਰ ਦੇ ਵਿੱਚ ਰਿਲੇਸ਼ਨ ਮੇਨਟੇਨ ਕਰਨਾ। ਸੋ ਇੱਥੇ ਮੁੰਡੇ ਨੇ ਨਾ ਬੜਾ ਘੈਂਟ ਰੋਲ ਹੁੰਦਾ ਨਿਸ਼ਾ ਜੀ, ਮੈਨੂੰ ਲੱਗਦਾ ਇੱਥੇ ਮੁੰਡੇ ਦਾ। ਜੇ ਉਹਦੇ ਕੋਲ ਉਹਦੀ ਘਰ ਵਾਲੀ ਆ ਵੀ ਗਈ ਨਾ, ਸੁਣ ਕੇ ਇਗਨੋਰ ਕਰ ਦੇਵੇ, ਰਿਐਕਸ਼ਨ ਹੀ ਨਾ ਦੇਵੇ, ਇਹ ਚੁੱਪੀ ਨਾ ਉਹਦਾ ਘਰ ਬਚਾ ਲੂਗੀ, ਕਿਉਂਕਿ ਉਹ ਵਿਚਾਰਾ ਇਦਾਂ ਹੈ, ਉਹ ਨਾ ਤਾਂ ਘਰ ਵਾਲੀ ਦਾ ਸਾਥ ਦੇ ਸਕਦਾ, ਨਾ ਉਹ ਆਪਣੀ ਮਾਂ ਦਾ ਦੇ ਸਕਦਾ।
ਬਿਲਕੁਲ ਬਿਲਕੁਲ।
ਭਾਜੀ ਨੇ ਕਿਹਾ ਕਿ ਚੁੱਪ ਹੋ ਜਾਓ, ਬਸ ਬੈਠੇ ਰਹੋ, ਕੋਈ ਗੱਲ ਨਹੀਂ।
ਮੈਨੂੰ ਲੱਗਦਾ
ਇੰਨਾ ਕੰਟਰੋਲ ਹੋ ਜਾਏਗਾ ਕਿ ਮੈਂ ਗੱਲਾਂ ਕਰ ਰਹੀ ਹਾਂ ਤੇ ਅੱਗੋਂ ਬੋਲ ਕੇ ਬਸ ਹੂੰ ਹੂੰ ਕਰੀ ਜਾਂਦਾ। ਇਹ ਓਕੇ ਦਾ ਬੜਾ ਗੁੱਸਾ ਹੁੰਦਾ ਹੈ।
ਤੁਹਾਨੂੰ ਮੈਂ ਦੱਸਦੀ ਹਾਂ।
ਅਸੀਂ ਇਹ ਅਕਸਰ ਬੋਲੀਆਂ ਸੁਣਦੇ ਹਾਂ, ਇੱਕ ਕੁੜੀ ਗੁਣਗੁਣਾਉਂਦੀ ਹੈ ਕਿ ਮਾਪਿਆਂ ਨੇ ਲਾਡਲੀ ਰੱਖੀ ਤੇ ਅੱਗੋਂ ਸੱਸ ਬਘਿਆੜੀ ਟੱਕਰੀ। ਅਜਿਹੀਆਂ ਦੇਖਦੇ ਹਾਂ, ਪਰ ਇੱਕ ਫਿਲਮ ਪਹਿਲਾਂ ਵੀ ਆ ਚੁੱਕੀ ਹੈ ਨੀ ਮੈਂ ਸੱਸ ਕੁੱਟਣੀ, ਤੇ ਇੱਕ ਫਿਲਮ ਇਹੀ ਇਸੇ ਦੇ ਨਾਲ ਤਾਲੁਕ ਖਾਂਦੀ ਹੋਈ 2 ਆ ਰਹੀ ਹੈ ਨੀ ਮੈਂ ਸੱਸ ਕੁੱਟਣੀ। ਅਸੀਂ ਗੱਲਬਾਤ ਕਰਾਂਗੇ, ਪੂਰੀ ਸਟਾਰ ਕਾਸਟ ਸਾਡੇ ਨਾਲ ਹੈਗਾ, ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇਸ ਫਿਲਮ ਦੇ ਵਿੱਚ ਕੀ ਖਾਸੀਅਤ ਹੈਗਾ, ਤੇ ਇਸ ਦੇ ਵਿੱਚ ਇਹ ਵੀ ਹੈ ਕਿ ਹੁਣ ਇਹ ਹਾਰਰ ਵੀ ਬਣ ਚੁੱਕੀ ਹੈ ਥੋੜ੍ਹੀ ਬਹੁਤੀ। ਨਿਸ਼ਾ ਬਾਨੋ ਮੈਮ ਸਾਡੇ ਨਾਲ ਨੇ, ਤਾਨਵੀ ਮੈਮ ਨੇ, ਮੋਹਿਤ ਬਾਈ ਸਾਡੇ ਨਾਲ ਨੇ, ਫਿਲਮ ਮੇਕਰ ਨੇ, ਤੇ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇਸ ਫਿਲਮ ਦੇ ਵਿੱਚ ਖਾਸ ਕੀ ਹੈ। ਨਿਸ਼ਾ ਮੈਮ ਤੋਂ ਸ਼ੁਰੂ ਕਰਾਂਗੇ। ਮੈਮ, ਪਹਿਲਾਂ ਤਾਂ ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ।
ਜੀ।
ਤੁਹਾਡੀ ਗਾਇਕੀ ਬਹੁਤ ਸੋਹਣੀ ਹੈ ਤੇ ਲਾਈਵ ਸ਼ੋਅ ਦੇ ਵਿੱਚ ਤੁਸੀਂ ਪੂਰੀ ਤੱਕ ਦੇ ਨਾਲ ਗਾਉਂਦੇ ਹੋ ਨਾ, ਤੇ ਫਿਲਮ ਆ ਰਹੀ ਹੈ ਨੀ ਮੈਂ ਸੱਸ ਕੁੱਟਣੀ 2, ਇਹਦੇ ਵਿੱਚ ਖਾਸ ਕੀ ਹੈ? ਤੇ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਅਕਸਰ ਕੁੜੀਆਂ ਗੁਣਗੁਣਾਉਂਦੀਆਂ ਰਹਿੰਦੀਆਂ ਨੇ ਕਿ ਮਾਪਿਆਂ ਨੇ ਲਾਡਲੀ ਰੱਖੀ ਤਾਂ ਅੱਗੋਂ ਸੱਸ ਬਘਿਆੜੀ ਟੱਕਰੀ।
<laughs> ਦੇਖੋ, ਖਾਸ ਦੀ ਗੱਲ ਕਰਾਂ ਤਾਂ ਤੁਸੀਂ ਵਨ ਸਾਰਿਆਂ ਨੇ ਦੇਖੀ ਹੈ, ਹਨਾ?
ਹਾਂਜੀ,
ਆਪਾਂ ਸਾਰਿਆਂ ਨੇ ਦੇਖੀ ਹੈ ਤੇ ਮੈਨੂੰ ਲੱਗਦਾ ਵੀ ਟੀਵੀ ਤੇ ਵੀ ਰੋਜ਼ ਦੂਜੇ ਤੀਜੇ ਦਿਨ ਚੱਲਦੀ ਰਹਿੰਦੀ ਆ ਉਹ, ਹਨਾ?
ਬਿਲਕੁਲ।
ਮਤਲਬ ਭੁੱਲਣ ਨਹੀਂ ਦਿੱਤੀ ਹੈਗੀ ਲੋਕਾਂ ਨੂੰ।
ਹੂੰ
ਤੇ ਟੀਵੀ ਦੇ ਉੱਤੇ ਉਹੀ ਫਿਲਮ ਚੱਲਦੀ ਹੈ ਜਿਹੜੀ ਹਿੱਟ ਹੁੰਦੀ ਆ, ਤੇ ਵਨ ਹੈ ਜਿਹੜੀ ਉਹ ਬਹੁਤ ਵੱਡੀ ਹਿੱਟ ਹੋਈ ਆ।
ਹੂੰ
ਤੇ ਹੁਣ ਜਦੋਂ ਤੁਹਾਡਾ ਫਸਟ ਪਾਰਟ ਇੰਨਾ ਜ਼ਿਆਦਾ ਹਿੱਟ ਹੋ ਜੇ ਤਾਂ ਸੈਕਿੰਡ ਵੇਲੇ ਕੀ ਹੁੰਦਾ, ਤੁਹਾਡੀ ਰਿਸਪੌਂਸਿਬਿਲਟੀ ਡਬਲ ਹੋ ਜਾਂਦੀ ਆ, ਹਨਾ, ਉਹ ਚੀਜ਼ ਨੂੰ ਲੈ ਕੇ, ਕਿਉਂਕਿ ਕਹਿਣਾ ਸੌਖਾ ਹੈ ਪਾਰਟ 2, ਪਰ ਉਹਨੂੰ ਬਣਾਉਣਾ ਉਨਾ ਹੀ ਔਖਾ, ਹਨਾ।
ਬਿਲਕੁਲ। ਹੂੰ ਬਹੁਤ ਔਖਾ ਹੋ ਜਾਂਦਾ।
ਇੱਕ ਮਤਲਬ ਜਦੋਂ ਫਸਟ ਬਣੀ ਸੀ ਤਾਂ ਮੋਹਿਤ ਨਾਲ ਮੈਂ ਉਹੀ ਗੱਲ ਕਰ ਰਹੀ ਸੀ, ਮੋਹਿਤ ਨੇ ਮੈਨੂੰ ਕਿਹਾ ਵੀ ਫਸਟ ਬਣੀ ਨਾ, ਉਹ ਸਾਨੂੰ ਨਹੀਂ ਸੀ ਪਤਾ ਐਡੀ ਵੱਡੀ ਹਿੱਟ ਹੋ ਜਾਣੀ ਆ, ਕਿਉਂਕਿ ਇੱਕ ਤਾਂ ਉਸ ਟਾਈਮ ਫਿਲਮਾਂ ਚੱਲ ਹੀ ਨਹੀਂ ਸੀ ਰਹੀਆਂ ਜਦੋਂ ਆਪਣੀ ਫਿਲਮ ਆਈ ਸੀ,
ਹੂੰ ਹੂੰ
ਜੀ
ਤੇ ਜਦੋਂ ਇਹ ਚੱਲੀ ਤਾਂ ਇਹਨੇ ਇੱਕ ਦੌਰ ਹੀ ਚੇਂਜ ਕਰਤਾ।
ਬਿਲਕੁਲ।
ਤੇ ਇਹ ਤੋਂ ਬਾਅਦ ਜਿਹੜੀਆਂ ਫਿਲਮਾਂ ਬਣੀਆਂ ਉਹ ਵੀ ਰਿਸ਼ਤਿਆਂ ਤੇ ਬਣੀਆਂ ਨੇ, ਠੀਕ ਹੈ ਕਿ ਟਾਈਟਲ ਛੱਡ ਕੇ ਸੱਸ ਨੂੰਹ ਦਾ, ਪਰ ਇਹਦੇ ਨਾਲ ਦੀਆਂ ਮਿਲਦੀਆਂ ਜੁਲਦੀਆਂ ਫਿਲਮਾਂ ਬਹੁਤ ਬਣੀਆਂ।
ਹੂੰ ਹੂੰ
ਤੇ ਜਦੋਂ ਕੋਈ ਫਿਲਮ ਟ੍ਰੈਂਡ ਸੈੱਟ ਕਰ ਦਿੰਦੀ ਹੈ ਨਾ, ਉਹ ਫਿਲਮ ਆਪਣੇ ਆਪ ਦੇ ਵਿੱਚ ਵੱਡੀ ਹੋ ਜਾਂਦੀ ਹੈ, ਹਨਾ।
ਬਿਲਕੁਲ ਬਿਲਕੁਲ।
ਇੱਕ ਫਿਲਮ ਜਦੋਂ ਬਾਰ-ਬਾਰ ਟੀਵੀ ਤੇ ਆਉਂਦੀ ਹੈ, ਤੁਸੀਂ ਜਦੋਂ ਬੋਰ ਨਹੀਂ ਹੁੰਦੇ।
ਹੂੰ
ਮੈਂ ਮਤਲਬ ਜੇ ਮੇਰੀ ਪਰਸਨਲ ਗੱਲ ਕਰਾਂ, ਮੈਂ ਆਪਦੀ ਫਿਲਮ ਦੂਜੀ ਵਾਰੀ ਦੇਖ ਨਹੀਂ ਸਕਦੀ, ਪਰ ਸੱਸ ਕੁੱਟਣੀ ਇਦਾਂ ਦੀ ਫਿਲਮ ਆ ਵੀ ਜਦੋਂ ਵੀ ਟੀਵੀ ਤੇ ਆਉਂਦੀ ਮੈਂ ਉੱਥੇ ਬੈਠ ਜਾਂਦੀ ਹਾਂ, ਕਿਉਂਕਿ ਮੈਨੂੰ ਬਹੁਤ ਮਜ਼ਾ ਆਉਂਦਾ ਸਾਰਿਆਂ ਦੇ ਪੰਚ ਦੇਖ ਕੇ, ਸਾਰਿਆਂ ਦੀ ਕੈਮਿਸਟਰੀ ਦੇਖ ਕੇ।
ਅੱਛਾ। ਹੂੰ
ਤੇ ਹੁਣ ਜੇ ਸੈਕਿੰਡ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਮੋਹਿਤ ਤੇ ਜੋ ਸਟ੍ਰੈਸ ਆ as a director, as a writer, Mohit ਉਦੋਂ ਡਾਇਰੈਕਟਰ ਨਹੀਂ ਸੀ ਪਰ ਉਸ ਟਾਈਮ ਵੀ ਇਹਨਾਂ ਨੇ ਪੂਰੀ ਟੈਨਸ਼ਨ ਲਈ ਹੋਈ ਸੀ
ਹੂੰ
ਹੂੰ
ਵਨ ਵੇਲੇ ਵੀ, ਤੇ ਸੈਕਿੰਡ ਵੇਲੇ ਇਹਨਾਂ ਤੇ ਡਬਲ ਟੈਨਸ਼ਨ ਆ।
ਬਿਲਕੁਲ।
ਤਾਂ ਸੇਮ ਸਾਡਾ, ਮੈਂ ਜਦੋਂ
ਜ਼ਿੰਮੇਵਾਰੀਆਂ ਵੱਧ ਗਈਆਂ ਹੁਣ।
ਜੀ
ਜ਼ਿੰਮੇਵਾਰੀਆਂ ਵੱਧ ਗਈਆਂ, ਮੈਂ
ਹੂੰ
ਬਿਲਕੁਲ
ਜਦੋਂ ਕਿਤੇ ਜਾਂਦੀ ਸੀ ਮੈਨੂੰ ਸਾਰੇ ਕਹਿੰਦੇ ਸੀ ਤੁਹਾਡੀ 2 ਕਦੋਂ ਆਉਣੀ ਆ, ਤੇ ਹੁਣ ਦੇਖੋ 2 ਆ ਰਹੀ ਆ, ਤਾਂ ਉਹਦੇ ਵਿੱਚ ਡਬਲ ਮਿਹਨਤ ਹੋਈ ਆ ਸਾਰਿਆਂ ਦੀ, ਚਾਹੇ ਤੁਸੀਂ ਇੱਕ ਰਾਈਟਰ ਦੀ ਲਾਓ, ਡਾਇਰੈਕਟਰ ਦੀ ਲਾਓ, ਤਾਂ ਆਰਟਿਸਟਾਂ ਦੀ ਵੀ ਸੇਮ ਲਾਓ,
ਅੱਛਾ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਜੀ।
ਹਨਾ। ਉਹ ਚੀਜ਼ਾਂ ਨੂੰ ਲੈ ਕੇ ਤਾਂ ਮੈਨੂੰ ਲੱਗਦਾ ਵੀ ਸਾਡਾ ਇਹੀ ਗੱਲ ਆ ਕਿ 7 ਜੂਨ ਨੂੰ ਸਾਡਾ ਐਗਜ਼ਾਮ ਆ ਸਾਰਿਆਂ ਦਾ, ਹਨਾ, ਵੀ ਇਨਸ਼ਾਅੱਲਾ ਅਸੀਂ ਪਾਸ ਹੋਣਾ, ਇਹ ਕਲੀਅਰ ਆ।
ਹੂੰ ਹੂੰ <laughs> ਹੂੰ ਬਿਲਕੁਲ।
ਪਰ ਹੁਣ ਅਸੀਂ ਸਾਡੀ ਡਿਵੀਜ਼ਨ ਕੀ ਆਉਣੀ ਆ,
ਹੂੰ ਬਿਲਕੁਲ। ਹੂੰ
ਬਿਲਕੁਲ,
ਉਹ ਲੋਕਾਂ ਤੇ ਨਿਰਭਰ ਕਰਦੀ ਆ,
ਜੀ ਜੀ।
ਰਿਜ਼ਲਟ ਹੈ ਉਸ ਦਿਨ।
ਸਾਡਾ ਰਿਜ਼ਲਟ ਆ
ਜੀ ਬਿਲਕੁਲ,
ਰਿਜ਼ਲਟ ਆਏਗਾ ਤੇ ਉਸ ਦਿਨ ਤਾਂ ਦਿਲਾਂ ਦੀ ਧੜਕਣ ਵਧੀ ਹੋਏਗੀ ਨਾ।
ਵਧੀ ਹੋਣੀ ਆ।
ਬਹੁਤ ਜ਼ਿਆਦਾ।
ਨਿਸ਼ਾ ਮੈਮ, ਜਿਵੇਂ ਤਾਨਵੀ ਮੈਮ ਤੁਹਾਡੇ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਹੌਰਰ ਇਹਨੂੰ ਕਰ ਦਿੱਤਾ ਇਸ ਵਾਰ ਨਾ, ਹੌਰਰ ਕਰਨ ਦੀ ਕੀ ਲੋੜ ਪੈ ਗਈ ਇਸ ਦੇ ਵਿੱਚ ਕਿ ਇਸ ਤਰੀਕੇ ਦੇ ਨਾਲ ਸੱਸ ਨੂੰਹ ਦਾ ਤਾਂ ਰਿਸ਼ਤਾ ਆਪਾਂ ਆਮ ਤੌਰ ਤੇ ਦੇਖਦੇ ਹਾਂ ਥੋੜ੍ਹੀ ਬਹੁਤੀ ਲੜਾਈ ਹੁੰਦੀ ਹੈਗੀ ਹੈ ਨਾ, ਨੋਕ ਜੋਕ ਹੋ ਜਾਂਦੀ ਹੈ, ਤੇ ਇਹਨੂੰ ਹੌਰਰ ਕਰਨ ਦਾ ਕੀ ਸੀਗਾ ਤੁਹਾਡੇ?
ਜੀ ਹਾਂਜੀ। ਹੂੰ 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 ਜੀ। ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਰੂੰਗੀ ਕਿ ਪਾਰਟ 1 ਸੀ ਜਿਹੜਾ, ਉਹ ਇੱਕ ਘਰ ਦੀ ਕਹਾਣੀ ਸੀਗੀ।
ਜੀ।
ਘਰ ਦੇ ਅੰਦਰ ਕੀ ਵਿਚਰਦਾ ਹੈ, ਨੂੰਹ ਤੇ ਸੱਸਾਂ ਦੇ ਰਿਲੇਸ਼ਨਸ 'ਚ ਕੀ ਵਿਚਰਦਾ ਹੈ, ਬਾਕੀ ਮੈਂਬਰਸ ਦੇ ਨਾਲ ਉਹਦਾ ਕੀ ਮਤਲਬ ਤਾਲਮੇਲ ਬਣਾ ਕੇ ਰੱਖਣਾ ਹੁੰਦਾ ਹੈ।
ਹੂੰ
ਸੋ ਮੈਨੂੰ ਲੱਗਦਾ ਹੈ ਕਿ ਸੈਕਿੰਡ ਪਾਰਟ 'ਚ ਜਦੋਂ ਅਸੀਂ ਇਹ ਡਿਸਾਈਡ ਕੀਤਾ ਕਿ ਪਾਰਟ 2 ਬਣਾਵਾਂਗੇ, ਸੋ ਮੋਹਿਤ ਜੀ ਨੇ ਇਹ ਫੈਸਲਾ ਕੀਤਾ ਕਿ ਆਪਾਂ ਘਰ ਦੀ ਕਹਾਣੀ ਨਹੀਂ ਬਣਾ ਸਕਦੇ, because same ਚੀਜ਼ ਅਗਰ ਆਪਾਂ ਕਾਪੀ ਪੇਸਟ ਕਰ ਦੇਵਾਂਗੇ ਤਾਂ ਕੌਣ ਦੇਖੂਗਾ?
ਹੂੰ ਜੀ। ਹੂੰ
ਉਹ ਚੀਜ਼ ਕਿਤੇ ਨਾ ਕਿਤੇ ਆਪਾਂ ਲਿਮਿਟਿਡ ਹੋ ਜਾਂਦੇ ਹਾਂ, ਆਪਾਂ ਨਵੀਆਂ ਚੀਜ਼ਾਂ ਨਹੀਂ ਦਿਖਾ ਸਕਦੇ, ਰਾਈਟ?
ਜੀ।
ਆਪਾਂ ਘਰ ਚੇਂਜ ਕਰ ਸਕਦੇ ਹਾਂ, ਕਾਸਟਿਊਮ ਚੇਂਜ ਹੋ ਜਾਏਂਗੇ, ਐਕਟਰਸ ਉਹੀ ਨੇ, ਚਲੋ ਕਹਾਣੀ ਵੀ ਆਪਾਂ ਚੇਂਜ ਕਰ ਸਕਦੇ ਹਾਂ, ਬਟ ਗੱਲਾਂ ਤਾਂ ਉਹੀ ਹੋਣਗੀਆਂ ਨਾ।
ਹੂੰ
ਸੋ ਇਹਨਾਂ ਨੇ ਇਹ ਚੀਜ਼ ਡਿਸਾਈਡ ਕੀਤੀ ਕਿ ਕਿਉਂ ਨਾ ਆਪਾਂ ਹੁਣ ਨੂੰਹ ਤੇ ਸੱਸ ਨੂੰ ਪਿੰਡ 'ਚ ਲੈ ਕੇ ਚੱਲੀਏ, ਘਰੋਂ ਬਾਹਰ ਕੱਢੀਏ, ਕਿ ਹੁਣ ਸੁਸਾਇਟੀ 'ਚ ਸੱਸ ਤੇ ਨੂੰਹ ਦੇ ਰਿਲੇਸ਼ਨ ਦਾ ਕੀ ਅਸਰ ਪੈਂਦਾ ਹੈ।
ਹੂੰ ਹੂੰ ਬਿਲਕੁਲ।
ਸੋ ਹੁਣ ਜਿਹੜੀਆਂ ਵੀ ਚੀਜ਼ਾਂ ਵਿਚਰ ਰਹੀਆਂ ਹੈ ਪਿੰਡ 'ਚ, ਚਾਹੇ ਉਹ ਇਲੈਕਸ਼ਨਸ ਹੋਣ, ਚਾਹੇ ਉਹ ਪੋਲੀਟੀਕਲ ਡਰਾਮਾ, ਹਾਰਰ ਡਰਾਮਾ ਹੋਏ, ਸੋ ਉਹ ਚੀਜ਼ਾਂ ਨੂੰ, ਸਾਰੀ ਚੀਜ਼ਾਂ ਨਾਲ ਆਪਾਂ ਕੈਰੀ ਕੀਤਾ ਸੋ that ਕਿ ਕਹਾਣੀ ਹੋਰ ਵੱਡੀ ਹੋ ਸਕੇ।
ਹੂੰ ਹੂੰ ਹੂੰ
ਐਂਡ ਹਾਰਰ ਵਾਲਾ ਜਿਹੜਾ ਐਲੀਮੈਂਟ ਹੈ, it's not a proper typical horror, ਉਹ ਜਸਟ ਇੱਕ ਪ੍ਰੈਂਕ ਵਾਲਾ ਇੱਕ ਸੀਕੁਐਂਸ ਰੱਖਿਆ ਆਪਾਂ, ਇੱਕ ਚੰਕ ਰੱਖਿਆ ਜੀ।
ਹੂੰ ਹੂੰ ਬਿਲਕੁਲ। ਮੋਹਿਤ ਬਾਈ, ਅਕਸਰ ਆਪਾਂ ਦੇਖਦੇ ਹਾਂ ਕਿ ਬੀਬੀਆਂ ਨੂੰ ਖਾਸ ਤੌਰ 'ਤੇ ਘਰ ਦੇ ਵਿੱਚ ਜਦੋਂ ਸੱਸ ਗੱਲ ਕਰਦੀ ਹੋਵੇ ਜਾਂ ਤੁਹਾਡੀ ਮਾਤਾ ਜੀ ਲਾ ਲਓ ਗੱਲ ਕਰਦੇ ਹੋਣੇ, ਇੱਕ ਤਾਂ ਬੀਬੀ ਨੂੰ ਕਹਿ ਦਿੰਦੇ ਆ ਕਿ ਨਹੀਂ, ਤੁਸੀਂ ਜ਼ਿਆਦਾ ਨੀਚੇ ਲੱਗੇ ਹੋਏ ਹੋ, ਤੁਸੀਂ ਸਾਡੀ ਗੱਲ ਨਹੀਂ ਸੁਣਦੇ, ਤੁਸੀਂ ਸਾਰਾ ਦਿਨ ਉਹਨਾਂ ਕੋਲ ਰਹਿੰਦੇ ਹੋ। ਐਵੇਂ ਦਾ ਹੁੰਦਾ ਹੁਣ ਵੀ ਰੀਅਲ ਲਾਈਫ ਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ?
ਦੇਖੋ ਨਾ, ਇਹ ਨਾ ਵੈਸੇ ਰੀਅਲ 'ਚ ਨਹੀਂ ਹੁੰਦਾ ਇਹ, ਉੱਪਰ ਨਾ ਸੱਸਾਂ ਨਾ ਮਨ ਮਨ 'ਚ ਰੱਖਦੀਆਂ ਇਹ ਚੀਜ਼ਾਂ, ਇਹ ਬੋਲਦੀਆਂ ਨਹੀਂ। ਵੈਸੇ ਕੌਣ ਕੋਈ ਮੇਰੇ ਹਿਸਾਬ ਨਾਲ ਮਦਰ ਬੋਲਦੀ ਨਹੀਂ ਵੀ ਤੂੰ ਆਪਣੀ ਵਾਈਫ ਦੇ ਥੱਲੇ ਲੱਗਾ ਜਾਂ ਤੂੰ ਉਹਦੇ ਪਿੱਛੇ ਪਿਆ ਰਹਿਣਾ, ਪਰ ਦਿਲ 'ਚ ਉਹਨੂੰ ਹੁੰਦਾ ਵੀ ਯਾਰ ਇਹ ਮੇਰੀ ਨਹੀਂ ਹੁਣ ਕਰਦਾ, ਪਹਿਲਾਂ ਤਾਂ ਇਹ ਮੇਰੇ ਪਿੱਛੇ ਲੱਗਾ ਹੁੰਦਾ ਸੀਗਾ। ਜਿੱਦਾਂ ਕਿ ਦੱਸਿਆ, ਪਹਿਲਾਂ ਕੀ ਹੁੰਦਾ ਸੀਗਾ ਵੀ ਕੋਈ ਵੀ ਕੰਮ ਹੋਵੇ ਰਸੋਈ 'ਚ, ਮੰਮੀ ਆਹ ਖਵਾ ਦੇ, ਮੰਮੀ ਆਹ ਖਵਾ ਦੇ। ਹੁਣ ਘਰ ਵਾਲੀ ਦਾ ਨਾਂ ਨਾਂ ਲੈ ਕੇ ਬੋਲਦਾ ਤਾਂ ਮਾਂ ਨੂੰ ਇਨਸਿਕਿਉਰਿਟੀ ਫੀਲ ਹੁੰਦੀ ਹੈ। ਨਿਸ਼ਾ ਜੀ, ਉਹਨਾਂ ਨੂੰ ਲੱਗਦਾ ਵੀ ਕਿ ਹੁਣ ਪਹਿਲਾਂ ਤਾਂ ਜਿਹੜੀਆਂ ਆਵਾਜ਼ਾਂ ਮੈਨੂੰ ਪੈਂਦੀਆਂ ਸੀ, ਹੁਣ ਨਹੀਂ
ਹੁਣ ਵਾਈਫ ਨੂੰ
ਹੁਣ ਨਹੀਂ
ਪੈਂਦੀਆਂ
ਪੈਂਦੀ ਹੈ।
ਪੈਂਦੀਆਂ, ਸਹੀ
ਹੈਂ।
ਬਿਲਕੁਲ ਬਿਲਕੁਲ
ਗੱਲ ਹੈ।
ਤੇ ਮੈਨੂੰ ਐਂ ਲੱਗਦਾ, ਮੈਂ ਨਾ ਵੀਰੇ ਇੱਕ ਚੀਜ਼ ਤੁਹਾਨੂੰ ਦੱਸਦਾ ਜੀ, ਜ਼ਿੰਦਗੀ ਦੇ ਵਿੱਚ ਨਾ ਜਦੋਂ ਮੁੰਡੇ ਦਾ ਵਿਆਹ ਹੁੰਦਾ ਹੈ ਤੇ ਨਾ ਉਹਨੂੰ ਨਾ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਕਿ ਵਿਆਹ ਤੋਂ ਬਾਅਦ ਕਿੱਦਾਂ ਰਹਿਣਾ ਹੈ।
ਕਿੱਦਾਂ ਰਹਿਣਾ, ਬਿਲਕੁਲ।
ਬਿਲਕੁਲ।
ਚਲੋ ਕਈਆਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੁੰਦਾ ਜਾਂ ਫਿਰ ਕਈ ਜਿਹੜਾ ਵਿਆਹ ਦਾ 4-5 ਸਾਲ ਦਾ ਦੌਰ ਹੁੰਦਾ ਨਾ ਜੀ, ਉਹ 'ਚ ਨਾ ਬੰਦਾ ਬੜਾ ਸਿੱਖਦਾ ਹੈ, ਤੋਂ ਬਾਅਦ 'ਚ ਬੰਦਾ ਮੈਚੁਰ ਹੋ ਜਾਂਦਾ।
ਹੂੰ
ਮੈਨੂੰ ਐਂ ਲੱਗਦਾ ਜੀ ਆਪਾਂ ਨੂੰ ਨਾ ਵਿਆਹ ਤੋਂ ਪਹਿਲਾਂ ਸਪੈਸ਼ਲੀ ਪੈਰੈਂਟਸ ਨੂੰ, ਹੁਣ ਮੰਨ ਲਓ ਤੁਸੀਂ ਹੋ, ਹੁਣ ਤੁਹਾਡੇ ਮਾਂ ਪਿਓ ਐਕਸਪਰਟ ਨੇ, ਉਹਨਾਂ ਨੇ ਬਹੁਤ ਜ਼ਿੰਦਗੀ ਹੰਢਾ ਲਈ ਹੈ, ਦੇਖ ਲਿਆ। ਸੋ ਹੁਣ ਅਸੀਂ ਤਾਂ ਹੁਣ ਵਿਆਹ ਹੋਇਆ, ਸਾਡੇ ਵਾਸਤੇ ਨਵੀਂ ਚੀਜ਼ ਹੈ, ਪਰ ਮਾਂ ਪਿਓ ਨੂੰ ਪਤਾ ਹੈ ਵੀ ਕਿੱਦਾਂ ਉਹਨਾਂ ਨੇ ਆਪਣੀ ਮੇਰੀ ਦਾਦੀ ਨਾਲ ਵੀ ਰਹੇ ਨੇ ਉਹ ਅਤੇ ਆਪਣੀ ਮੇਰੀ ਮਦਰ ਨਾਲ ਵੀ, ਉਹ ਉਹਨਾਂ ਨੂੰ ਸਾਰਾ ਐਕਸਪੀਰੀਅੰਸ ਹੈ।
ਬਿਲਕੁਲ।
ਸੋ ਮੈਨੂੰ ਐਂ ਲੱਗਦਾ ਕਿ ਨਾ ਹਰ ਪੇਰੈਂਟਸ ਨੂੰ ਆਪਣੇ ਨਾ ਮੁੰਡੇ ਨੂੰ ਦੱਸਣਾ ਚਾਹੀਦਾ, ਐਜੂਕੇਟ ਕਰਨਾ ਚਾਹੀਦਾ ਕਿ ਵਿਆਹ ਤੋਂ ਬਾਅਦ ਨਾ ਤੁਸੀਂ ਕਿੱਦਾਂ ਆਪਣੀ ਵਾਈਫ ਅਤੇ ਆਪਣੀ ਮਦਰ ਦੇ ਵਿੱਚ ਰਿਲੇਸ਼ਨ ਮੇਨਟੇਨ ਕਰਨਾ।
ਬਿਲਕੁਲ।
ਕਿਉਂਕਿ ਮੋਸਟਲੀ ਹੁੰਦਾ ਕੀ ਹੈ ਜੀ, ਮੰਨ ਲਓ ਵਾਈਫ ਗੁੱਸੇ ਹੈ, ਉਹਨੇ ਆ ਕੇ ਬੋਲਤਾ ਵੀ ਤੇਰੀ ਮਾਂ ਨੇ ਐਂ ਕਿਹਾ ਵੀ ਇੱਦਾਂ ਇੱਦਾਂ ਕੀਤਾ। ਹੁਣ ਜੇ ਤੁਸੀਂ ਵਾਈਫ ਨੂੰ ਬੋਲੋਗੇ ਵੀ ਤੂੰ ਮੇਰੀ ਮਾਂ ਬਾਰੇ ਇੱਦਾਂ ਕਿਉਂ ਬੋਲ ਰਹੀ ਹੈ, ਤੂੰ ਇੱਦਾਂ ਕਿਉਂ ਕਰ ਰਹੀ ਹੈ ਮੇਰੀ ਮਾਂ ਬਾਰੇ, ਤਾਂ ਉਹ ਗੁੱਸਾ ਹੋਊਗੀ ਵੀ ਤੂੰ ਵੀ ਨਹੀਂ ਸੁਣ ਰਿਹਾ ਮੇਰੀ, ਤੇਰੀ ਮਾਂ ਵੀ ਬੋਲ ਰਹੀ, ਮੇਰੇ ਤਾਂ ਇਸ ਘਰ 'ਚ ਕੋਈ ਹੈ ਹੀ ਨਹੀਂ, ਮੈਂ ਤਾਂ ਚੱਲੀ ਹਾਂ। ਉਹ ਕਹਿੰਦੀ ਜਾ ਫਿਰ ਚੱਕ ਲੈ ਆਪਣਾ ਬੈਗ ਹੁਣੇ ਨਿਕਲ। ਪਰ ਭਾਜੀ ਕਲੇਸ਼ ਵੱਧਦਾ।
ਹੂੰ
ਉੱਧਰੋਂ ਜੇ ਮਾਂ ਨੇ ਕਹਿ ਤਾ ਵੀ ਤੇਰੀ ਘਰ ਵਾਲੀ ਇੱਦਾਂ, ਉਹ ਮੰਮੀ ਤੂੰ ਹਰ ਵਾਰ ਉਹਦੇ ਪਿੱਛੇ ਪਈ ਰਹਿੰਦੀ ਹੈ, ਤੇਰਾ ਤੂੰ ਚਾਹੁੰਦੀ ਕਿ ਵੀ ਚੱਲ ਜੇ ਇੱਧਰੋਂ। ਹੁਣ ਮਾਂ ਨੂੰ ਲੱਗਣਾ ਵੀ ਇਹ ਉਹਦੀ ਗੱਲਾਂ ਕਰਦਾ।
ਉਹਦੀ ਸਪੋਰਟ ਕਰ ਰਹੇ।
ਸੋ ਇੱਥੇ ਮੁੰਡੇ ਨੇ ਨਾ ਬੜਾ ਘੈਂਟ ਰੋਲ ਹੁੰਦਾ ਨਿਸ਼ਾ ਜੀ, ਮੈਨੂੰ ਲੱਗਦਾ ਇੱਥੇ ਮੁੰਡੇ ਦਾ, ਜੇ ਉਹਦੇ ਕੋਲ ਉਹਦੀ ਘਰ ਵਾਲੀ ਆ ਵੀ ਗਈ ਨਾ, ਸੁਣ ਕੇ ਇਗਨੋਰ ਕਰ ਦੇਵੇ।
ਬਿਲਕੁਲ।
ਰਿਐਕਸ਼ਨ ਹੀ ਨਾ ਦੇਵੇ, ਸੁਣ ਲੈ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਇਹ ਚੁੱਪੀ ਨਾ ਉਹਦਾ ਘਰ ਬਚਾ ਲੂਗੀ, ਕਿਉਂਕਿ ਉਹ ਵਿਚਾਰਾ ਇੱਦਾਂ ਹੈ, ਉਹ ਨਾ ਤਾਂ ਘਰ ਵਾਲੀ ਦਾ ਸਾਥ ਦੇ ਸਕਦਾ, ਨਾ ਉਹ ਆਪਣੀ ਮਾਂ ਦਾ ਦੇ ਸਕਦਾ।
ਬਿਲਕੁਲ।
ਇਹ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ, ਇੰਨਾ ਸੌਖਾ ਹੁੰਦਾ ਜੇ ਭਾਜੀ ਨੇ ਕਿਹਾ ਕਿ ਚੁੱਪ ਹੋ ਜਾਓ, ਬਸ ਬੈਠੇ ਰਹੋ, ਕੋਈ ਗੱਲ ਨਹੀਂ, ਇੰਨਾ ਕੰਟਰੋਲ ਹੋ ਜਾਏਗਾ ਕਿ ਮੈਂ ਗੱਲਾਂ ਕਰ ਰਹੀ ਹਾਂ ਤੇ ਅੱਗੋਂ ਬੋਲ ਕੇ ਬਸ ਹੂੰ ਹੂੰ ਕਰੀ ਜਾਂਦਾ?
ਮੈਨੂੰ ਲੱਗਦਾ,
ਇਹ ਓਕੇ ਦਾ ਬੜਾ ਗੁੱਸਾ ਹੁੰਦਾ ਇੱਕ।
ਤੁਹਾਨੂੰ ਮੈਂ ਦੱਸਦੀ ਹਾਂ, ਦੇਖੋ ਕੋਈ ਵੀ ਪਰਸਨ ਆ, ਉਹਦੇ ਅੰਦਰ ਜਦੋਂ ਮਤਲਬ ਗੁੱਸਾ ਆਉਂਦਾ ਨਾ, ਉਹ ਜਦੋਂ
ਹੂੰ
ਹੂੰ।
ਉਬਾਲੇ ਖਾਂਦਾ, ਉਹਦਾ ਇਹੀ ਸੋਲੂਸ਼ਨ ਹੁੰਦਾ ਵੀ ਉਹਨੂੰ ਕੱਢ ਦਿਓ।
ਹੂੰ
ਜਦੋਂ ਇੱਕ ਵਾਈਫ ਜਾ ਕੇ ਆਪਣੇ ਹਸਬੈਂਡ ਨੂੰ ਦੱਸ ਦਿੰਦੀ ਹੈ ਨਾ, ਉਹਦਾ ਗੁੱਸਾ ਅੱਧਾ ਤਾਂ ਉੱਥੇ ਹੀ ਖਤਮ ਹੋ
ਹੂੰ
ਹਾਂ,
ਜਾਂਦਾ।
ਉੱਥੇ ਖਤਮ ਹੋ ਗਿਆ।
ਫਰਸਟ੍ਰੇਸ਼ਨ ਕੱਢ ਦਿੰਦੀ ਹੈ ਉਹ ਬਾਹਰ।
ਜਿੱਦਾਂ ਮੋਹਿਤ ਨੇ ਕਿਹਾ ਵੀ ਸੁਣ ਲਓ, ਅਸਲ
ਹੂੰ
ਹੂੰ।
ਦੇ ਵਿੱਚ ਉਹਨੂੰ ਸੁਣਨ ਵਾਲਾ ਚਾਹੀਦਾ।
ਹੂੰ
ਬਿਲਕੁਲ।
ਜਦੋਂ ਉਹਦਾ ਹਸਬੈਂਡ ਵੀ ਉਹਦਾ ਵਿਰੋਧ ਕਰੂਗਾ ਇਸ ਚੀਜ਼ ਨੂੰ ਲੈ ਕੇ ਵੀ ਤੂੰ ਐਵੇਂ ਮਾਰੀ ਜਾਂਦੀ ਹੈ, ਵੀ ਮੇਰੀ ਮਾਂ ਨੂੰ ਐ ਨਹੀਂ ਕਹਿਣਾ, ਤਾਂ ਉਹ
ਹੂੰ।
ਹੂੰ
ਚੀਜ਼ ਨੈਗੇਟਿਵ ਹੋ ਜੂਗੀ।
ਬਿਲਕੁਲ।
ਬਿਲਕੁਲ।
ਜਦੋਂ ਉਹਦਾ ਹਸਬੈਂਡ ਦੁੱਖ ਸੁਣ ਲੂਗਾ ਨਾ, ਜਦੋਂ ਕਹਿ ਦੂਗਾ ਵੀ ਕੋਈ ਗੱਲ ਨਹੀਂ, ਮੈਂ ਗੱਲ ਕਰ ਲੂੰ, ਚਾਹੇ ਉਹ ਗੱਲ ਨਾ ਹੀ ਕਰੇ,
ਹੂੰ। ਬਿਲਕੁਲ।
ਹੂੰ
ਠੀਕ ਹੈ, ਉਹ ਇਹ ਨਹੀਂ ਕਹਿੰਦੀ ਵੀ ਜਾ ਕੇ ਆਪਦੀ ਮਾਂ ਨਾਲ ਲੜਾਈ ਕਰ,
ਹੂੰ।
ਹੂੰ
ਪਰ ਜਦੋਂ ਸੁਣ ਲੈਂਦਾ ਨਾ, ਜਿਵੇਂ ਮੈਂ ਆਪਦੀ ਪਰਸਨਲ ਗੱਲ ਕਰਾਂ, ਜੇ ਮੈਨੂੰ ਵੀ ਕਈ ਵਾਰੀ ਲੱਗਦਾ ਹੁੰਦਾ ਵੀ ਮੈਂ ਕੋਈ ਗੱਲ ਦੱਸਣੀ ਹੈ,
ਹੂੰ।
ਹੂੰ
ਜਦੋਂ ਸਮੀਰ ਸੁਣ ਹੀ ਲੈਂਦੇ ਨਾ, ਮੈਂ ਇਹ ਨਹੀਂ ਕਹਿੰਦੀ ਵੀ ਉਹਦੇ ਤੇ ਉਹ ਰਿਐਕਟ ਕਰਨ, ਤਾਂ
ਹੂੰ
ਹੂੰ।
ਮੇਰੀ ਗੱਲ ਉੱਥੇ ਹੀ ਖਤਮ ਹੋ ਜਾਂਦੀ ਹੈ।
ਹਾਂ,
ਅੰਡਰਸਟੈਂਡਿੰਗ ਹੈ ਉਸ ਦੀ।
ਅੱਜ ਦੇ ਟਾਈਮ ਵਿੱਚ ਸੁਣਨ ਵਾਲੇ ਬੰਦੇ ਘੱਟ ਨੇ।
ਹੋ ਜਾਂਦਾ ਹੈ।
ਹੂੰ ਬਿਲਕੁਲ ਬਿਲਕੁਲ।
ਬਿਲਕੁਲ, ਬਿਲਕੁਲ ਸਹੀ ਕਹਿ ਰਹੇ ਹੋ।
ਅੱਛਾ, ਭੂਤਾਂ ਨਾਲ ਕਦੇ ਟੱਕਰਾ ਹੋਇਆ ਰੀਅਲ ਲਾਈਫ ਦੇ ਵਿੱਚ
ਦੇਖੋ ਇਹ
ਜਾਂ ਕਿੱਸੇ ਸੁਣਿਆ? ਕਿਉਂਕਿ ਆਪਣੇ ਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਨਾ ਮੰਮੀ ਡੈਡੀ ਹੋਰੀ, ਜਾਂ ਕੁਝ ਸੁਣਾ ਦਿੰਦੇ ਸੀਗੇ ਵੀ ਸੌਂ ਜਾ ਨਾ, ਵੀ ਇੱਦਾਂ ਫਲਾਣੇ ਦੀ ਆਹ ਚੀਜ਼ ਹੁੰਦੀ ਸੀਗੀ ਤੇ ਵੀ ਉੱਥੇ ਆਹ ਹੋ ਜਾਂਦਾ, ਹਾਦਸਾ ਹੁੰਦਾ, ਉੱਥੋਂ ਲੰਘਦੇ ਆ ਤੇ ਆਹ ਹੁੰਦਾ ਸੀਗਾ, ਐਵੇਂ ਦਾ ਹੋਇਆ ਕਦੇ?
ਮੇਰੇ ਮਦਰ ਨੇ ਮੈਨੂੰ ਬਹੁਤ ਸੁਣਾਈਆਂ ਨੇ ਕਹਾਣੀਆਂ, ਉਹਨਾਂ ਨੇ ਬਹੁਤ ਭੂਤਾਂ ਦੇਖੀਆਂ ਨੇ, ਤੇ ਬਿਲਕੁਲ ਜਿਵੇਂ ਕਹਿੰਦੇ ਨੇ ਲੋਕ ਵੀ ਹੁੰਦੀਆਂ ਵੀ ਨੇ ਭੂਤਾਂ, ਹਨਾ, ਤੇ ਪਰ ਟੱਚ ਵੁੱਡ ਮੈਂ ਹਾਲੇ ਤੱਕ ਨਹੀਂ ਦੇਖੀ।
ਹੂੰ।
ਤੇ ਮੈਂ ਬਹੁਤ ਜਗ੍ਹਾ ਤੇ ਇਕੱਲੀ ਵੀ ਰਹੀ ਹੋਈ ਹਾਂ।
ਦੇਖੀ ਨਹੀਂ।
ਇੱਕ ਵਾਰੀ ਮੈਂ ਇੱਕ ਫੋਰਨ ਦੇ ਵਿੱਚ ਸੀ, ਤਾਂ ਮੈਂ ਇੱਕ ਹੋਟਲ ਦੇ ਰੂਮ ਦੇ ਵਿੱਚ ਸੀਗੀ, ਤਾਂ ਮੈਨੂੰ ਅਗਲੇ ਦਿਨ ਪਤਾ ਲੱਗਿਆ ਕਿ ਉੱਥੇ ਕੋਈ ਜਿਹੜਾ ਕੋਈ ਹੋਰ ਪਰਸਨ ਸੀ, ਤਾਂ ਉਹ ਬੈਠਾ ਸੀ, ਤਾਂ ਉਹਦੀ ਚੇਅਰ ਹਿੱਲਣ ਲੱਗ ਗਈ,
ਹੂੰ।
ਉਹ
ਵਾਸ਼ਰੂਮ 'ਚ ਆਪਣੇ ਆਪ ਪਾਣੀ ਚੱਲ ਪਿਆ।
ਪਾਣੀ ਆ ਗਿਆ।
ਪਰ ਟੱਚ ਵੁੱਡ ਪਤਾ ਨਹੀਂ ਮੈਂ ਰੱਬ ਦਾ ਨਾਂ ਜ਼ਿਆਦਾ ਲੈਂਦੀ ਹਾਂ ਵੀ ਮੈਂ ਕਦੇ ਇਹ ਚੀਜ਼ਾਂ ਫੇਸ ਨਹੀਂ ਕੀਤੀਆਂ, ਮਹਿਸੂਸ ਨਹੀਂ ਕੀਤੀਆਂ।
ਹੂੰ।
ਤੇ ਪਰ ਜਦੋਂ ਜਿੰਨੀ ਦੇਰ ਤੱਕ ਸਾਹਮਣੇ ਨਹੀਂ ਨਾ ਆਉਂਦਾ, ਉਨੀ ਦੇਰ ਤੱਕ ਆਪਾਂ ਯਕੀਨ ਕਰਦੇ ਨਹੀਂ ਆ।
ਹੂੰ।
ਚਾਹੁੰਦੇ ਹੋ ਤੁਸੀਂ ਵੀ ਤੁਹਾਡੇ ਦਰਸ਼ਨ ਹੋਣ ਤੁਹਾਨੂੰ?
ਨਹੀਂ,
ਹੋਏ ਫਿਲਮ 'ਚ ਹੋਇਆ ਨਾ ਦਰਸ਼ਨ ਪੂਰਾ।
ਹਾਂ, ਪਰ ਉਹ ਇੱਕ ਬਹੁਤ ਖੂਬਸੂਰਤ ਭੂਤਨੀ ਦੇ ਮੈਨੂੰ ਦਰਸ਼ਨ ਹੋਏ ਸੀਗੇ। ਮੈਨੂੰ ਲੱਗਦਾ ਵੀ ਇੰਨੀ ਸੋਹਣੀ ਭੂਤਨੀ ਹਰ ਕੋਈ ਬੰਦਾ ਚਾਹੂਗਾ।
ਹੂੰ।
ਵੈਸੇ ਮੈਂ ਵੀ ਭੂਤਨੀ ਬਣੀ ਹੋਈ ਆ,
ਬਿਲਕੁਲ।
ਹਾਂ।
ਤੇ ਇਹ ਐਕਸਪੀਰੀਅੰਸ ਮੇਰਾ ਹੋਇਆ ਸੀ ਕਿ ਮੇਰਾ
ਨਹੀਂ, ਆਮ ਤੌਰ ਤੇ ਕਹਿ ਦਿੰਦੇ ਆ ਨਾ, ਜੇ ਲੜਾਈ ਹੋਣ ਲੱਗ ਗਈ ਹੈ ਨਾ, ਜਿਵੇਂ ਭਾਜੀ ਬੈਠੇ ਹੋਏ ਆ ਹਨਾ, ਮੈਮ ਬੈਠੇ ਹੋਏ ਆ, ਆਮ ਤੌਰ ਤੇ ਕਹਿਣ ਲੱਗ ਜਾਂਦੇ ਆ ਹਸਬੈਂਡ ਵਾਈਫ ਦੇ ਵਿੱਚ ਵੀ ਤੂੰ ਤਾਂ ਚੜੇਲ ਹੀ ਲੱਗ ਰਹੀ ਆ, ਤੂੰ ਤਾਂ ਚੜੇਲ ਹੀ ਆ, ਇਸ ਤਰ੍ਹਾਂ ਦਾ ਹੁੰਦਾ ਨਾ ਕਈ ਵਾਰ।
ਹੁੰਦਾ ਹੈ, ਚੜੇਲਾਂ ਸੋਹਣੀਆਂ ਵੀ ਤਾਂ ਹੁੰਦੀਆਂ ਨੇ, ਚੜੇਲਾਂ ਜੇ ਚੁੰਬੜ ਜਾਣ ਤਾਂ ਫਿਰ ਉਹਨਾਂ ਦਾ ਕੋਈ ਹੱਲ ਵੀ ਨਹੀਂ ਆ। ਤੇ ਬਿਲਕੁਲ ਜਦੋਂ ਚੁੰਬੜ ਜਾਂਦੀਆਂ ਨੇ ਕੋਈ ਨਹੀਂ ਚਾਹੁੰਦਾ ਦੂਰ ਹੋਵੇ। ਤਾਂ ਸਾਡਾ ਇੱਕ ਸੀਨ ਸੀਗਾ ਜਿਹਦੇ ਵਿੱਚ ਤਨਵੀ ਨੇ ਮੈਨੂੰ ਡਰਾਉਣਾ ਸੀ, ਮੈਂ ਨੀਚੇ ਪਈ ਹਾਂ ਤਾਂ ਇਹ ਉੱਪਰੋਂ ਆ ਕੇ ਮੇਰੇ ਤੇ ਗਿਰਦੇ ਨੇ।
ਹੂੰ ਹੂੰ।
ਤੇ ਸਾਡਾ ਇਹ ਸੀ ਕਿ ਮੋਹਿਤ ਨੇ ਨਾ ਸਾਨੂੰ ਇਹਦੀ ਲੁੱਕ ਨਹੀਂ ਸੀ ਦਿਖਾਈ, ਕਿਉਂਕਿ ਮੋਹਿਤ ਨੂੰ ਇਹ ਸੀ ਕਿ ਸਾਡਾ ਮਤਲਬ ਰੀਅਲ ਉਹ ਰਿਐਕਸ਼ਨ ਹੋਣਾ ਚਾਹੀਦਾ।
ਅੱਛਾ।
ਹੂੰ।
ਹੂੰ।
ਤੇ ਜਦੋਂ ਮੇਰਾ ਸੀਨ ਸੀ, ਇਹਨਾਂ ਨੇ ਪੂਰਾ ਮਾਹੌਲ ਬਣਾਇਆ। ਅੱਛਾ, ਅਨੀਤਾ ਮੈਮ ਦੇ ਸੀਨ ਤੇ ਮੈਨੂੰ ਨਹੀਂ ਇਹਨਾਂ ਨੇ ਬੁਲਾਇਆ, ਮੇਰੇ ਸੀਨ ਤੇ ਅਨੀਤਾ ਮੈਮ ਨਹੀਂ ਸੀ, ਕਿਉਂਕਿ ਇਹਨਾਂ ਨੂੰ ਇਹ ਸੀ ਵੀ ਜੇ ਅਨੀਤਾ ਮੈਮ ਦੇ
ਓਕੇ। ਹੂੰ। ਅੱਛਾ। ਉਹ ਅਸਲ ਦੇ ਵਿੱਚ ਲੱਗੇ ਵੀ ਹਾਂ।
ਜੀ,
ਬਿਲਕੁਲ। ਤੇ ਇਹਨਾਂ ਨੇ
ਹੂੰ
ਰੀਅਲ ਲੱਗਣਾ ਚਾਹੀਦਾ ਹੈ।
ਨਾ ਮਤਲਬ ਤਨਵੀ ਨੂੰ ਕਵਰ ਕਰਕੇ ਲੈ ਕੇ ਆਂਦਾ ਤੇ ਮੈਂ ਨੀਚੇ ਪਈ ਆ, ਤੇ ਇਹਨਾਂ ਨੇ ਹਾਰਰ ਵਾਲੇ ਸਾਰੇ ਮਿਊਜ਼ਿਕ ਚਲਾ ਰੱਖੇ ਨੇ, ਹਵਾ ਹੁਵਾ ਚੱਲ ਰਹੀ ਹੈ, ਸਾਰਿਆਂ ਨੂੰ ਬਾਹਰ ਕੱਢਤਾ, ਹਨੇਰਾ ਨੂਰਾ ਕਰਤਾ।
ਹੂੰ
ਤਾਂ ਤਨਵੀ ਇਦਾਂ ਸੀ, ਤੇ ਜਦੋਂ ਤਨਵੀ ਆ ਕੇ ਮੇਰੇ ਤੇ ਗਿਰੀ, ਸੀਰੀਅਸਲੀ ਮੈਨੂੰ ਲੱਗਿਆ ਮੈਂ ਆਪਦੀ ਲਾਈਫ ਦਾ ਪਹਿਲਾ ਭੂਤ ਦੇਖਿਆ,
ਹੂੰ ਪਹਿਲੀ ਚੜੇਲ ਦੇਖੀ ਹੈ।
ਪਹਿਲੀ ਚੜੇਲ ਦੇਖੀ।
ਅੱਛਾ ਭਾਜੀ, ਇਹਨੂੰ ਪ੍ਰੈਂਕ ਵਾਂਗੂ ਕਰਨ ਦੀ ਕੋਸ਼ਿਸ਼ ਕਿਉਂ ਕੀਤੀ? ਕਿ ਆਪਾਂ ਹੋਰ ਵੀ ਬੜੀਆਂ ਫਿਲਮਾਂ ਦੇਖਦੇ ਆ ਨਾ, ਜਿਵੇਂ ਪਹਿਲੀ ਦੇਖੀ ਉਸ ਦੇ ਵਿੱਚ ਵੀ ਬਹੁਤ ਚੀਜ਼ਾਂ ਵੱਖਰੀਆਂ ਸੀਗੀਆਂ, ਹੁਣ ਹੋਰ ਕੁਝ ਐਡ ਕਰ ਦਿੱਤਾ ਇਹਨੂੰ, ਫਿਰ ਪ੍ਰੈਂਕ ਇਸ ਤਰੀਕੇ ਨਾਲ ਕਿਉਂ ਕੋਸ਼ਿਸ਼ ਕੀਤੀ ਕਿ ਭੂਤਾਂ ਵਾਲਾ ਪ੍ਰੈਂਕ ਹੋ?
ਕਿਉਂਕਿ ਅਸੀਂ ਨਾ ਹਿਸਟਰੀ ਰਚ ਰਹੇ ਹਾਂ। ਇਹ ਪਹਿਲੀ ਪੰਜਾਬੀ ਹੋਰਰ ਫਿਲਮ ਹੈ ਜਿਹ 'ਚ ਇੰਨਾ ਬਾਕਮਾਲ ਮੇਕਅਪ ਹੋਇਆ। ਮੇਰੀ ਮੇਕਅਪ ਟੀਮ ਹੈ ਜਿਹੜੀ, ਇਹ ਮੇਕਅਪ ਬਹੁਤ ਕੋਸਟਲੀ ਸੀਗਾ। ਇਹਨਾਂ ਦਾ ਇੱਕ ਦਿਨ ਦਾ ਮੇਕਅਪ ਦਾ ਖਰਚਾ 50 ਤੋਂ 60 ਹਜ਼ਾਰ ਸੀਗਾ। ਜਿਹੜਾ ਟੱਚਅਪ ਇਹਨਾਂ ਦੇ ਜਿਹੜਾ ਫਿਲਟਰਸ ਲੱਗਦੇ ਸੀਗੇ, ਉਹ ਐਕਸਟਰਾ ਸਕਿਨਸ ਲੱਗਦੀਆਂ ਸੀਗੀਆਂ, ਤੇ ਮੇਰੀ ਮੇਕਅਪ ਟੀਮ ਲੱਗਦੀ ਸੀ 5-6 ਬੰਦੇ। ਹੁਣ ਮੰਨ ਲਓ ਇਹਨਾਂ ਦਾ ਮੇਕਅਪ ਹੋਣਾ, ਉਹ ਭੂਤੀਆ ਮੇਕਅਪ ਸੀਗਾ ਪੂਰਾ, ਉਹ ਅੱਜ ਤੱਕ ਤੁਸੀਂ ਕਿਸੇ ਪੰਜਾਬੀ ਫਿਲਮ 'ਚ ਦੇਖਿਆ ਹੀ ਨਹੀਂ।
ਬਿਲਕੁਲ।
ਤੁਸੀਂ ਆਹ 2-3 ਹੋਰਰ ਫਿਲਮਾਂ ਆਈਆਂ ਹੁਣ, ਉਹਦਾ ਕੁਝ ਵੀ ਨਹੀਂ ਹੈ। ਮਤਲਬ ਉਹ ਤਾਂ ਕੀ ਅੱਧਾ ਕੰਪਿਊਟਰ ਨਾਲ ਅੱਖਾਂ ਲਾਲ ਕਰ ਦਿੰਦੇ, ਇਹ ਤਾਂ ਕੁਝ ਨਹੀਂ।
ਕੁਛ ਵੀ ਨਹੀਂ, ਕੁਛ ਵੀ ਨਹੀਂ ਲਿਟਰਲੀ।
ਅਸੀਂ ਨੈਚੁਰਲੀ ਇਹਨਾਂ ਦਾ ਮੇਕਅਪ ਕੀਤਾ। ਹਿਸਟਰੀ ਦੀ ਪੰਜਾਬੀ, ਨਿਸ਼ਾ ਜੀ, ਪੰਜਾਬੀ ਫਿਲਮਾਂ ਦੀ ਪਹਿਲੀ ਫਿਲਮ ਹੈ ਜਿਹ 'ਚ ਮੇਕਅਪ 'ਤੇ ਇੰਨਾ ਪੈਸਾ ਸਪੈਂਡ ਹੋਇਆ, ਤੇ 4 ਘੰਟੇ ਲੱਗਦੇ ਸੀਗੇ ਜੀ ਮੇਕਅਪ ਕਰਨ ਤੇ।
ਬਿਲਕੁਲ।
ਉਸ ਤੋਂ ਬਾਅਦ ਉਹਨੂੰ ਲਾਉਣ ਤੇ ਵੀ, ਜਦੋਂ ਸ਼ੂਟ ਹੋ ਜਾਂਦਾ ਸੀ ਨਾ, ਉਹ ਉਤਾਰਨਾ ਪੈਂਦਾ ਸੀ, ਤੇ ਉੱਤੇ ਵੀ 3 ਤੋਂ 4 ਘੰਟੇ ਲੱਗਦੇ ਸੀਗੇ। ਸੋ ਇਹ ਹਿਸਟਰੀ 'ਚ ਪਹਿਲੀ ਵਾਰ ਹੋ ਰਿਹਾ ਕਿ ਇਦਾਂ ਦਾ ਮੇਕਅਪ। ਸੋ ਮੈਨੂੰ ਇਹ ਸੀਗਾ ਕਿ ਜੇ ਮੈਂ ਹੋਰਰ ਦਿਖਾਵਾਂ, ਕਿਉਂਕਿ ਹੁਣ ਤੱਕ ਹੋਰਰ ਆਇਆ ਨਹੀਂ ਪੰਜਾਬ 'ਚ। ਆ ਜਿਹੜੇ ਆਏ ਆ ਮੇਰੇ ਹਿਸਾਬ ਨਾਲ, ਇਹ ਤਾਂ ਮੇਰੇ ਹਿਸਾਬ ਨਾਲ ਉਹ ਚੀਜ਼ ਨਹੀਂ ਹੈ, ਕੁਛ ਹੈ ਹੀ ਨਹੀਂ, ਹੋਰਰ ਹੈ ਹੀ ਨਹੀਂ।
ਕੁਛ ਵੀ ਨਹੀਂ।
ਅਸੀਂ ਸਪੈਸ਼ਲੀ ਇੰਨਾ ਬਾਕਮਾਲ ਮੇਕਅਪ ਲੈ ਕੇ ਆਏ। ਮੇਰੀ ਮੇਕਅਪ ਟੀਮ ਨੂੰ ਮੈਂ ਸਲੂਟ ਕਰਨਾ ਚਾਹੂੰਗਾ, ਸੁਧੀਰ ਸਲਮਾਨ, ਬਾਕਮਾਲ ਮੇਕਅਪ ਕਿ ਤੁਸੀਂ ਅੱਛਾ ਉਹ ਮੇਕਅਪ ਕੀਤਾ ਸੀ। ਅਸੀਂ ਸੋਚਿਆ ਕਿ ਅਸੀਂ ਨਾ ਮੇਕਅਪ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਨਾ ਅਸੀਂ ਇਹਨੂੰ ਆਡੀਅੰਸ ਫਿਲਮ 'ਚ ਤਾਂ ਬਾਅਦ 'ਚ ਫਿਲਮ ਆਵਾਂਗੇ, ਪਹਿਲਾਂ ਨਾ ਅਸੀਂ ਨਾ ਇਹਨੂੰ ਮੇਕਅਪ ਕਰਕੇ ਇਹਨੂੰ ਕਿਤੇ ਲੈ ਕੇ ਜਾਂਦੇ ਹਾਂ ਪਬਲਿਕ 'ਤੇ, ਤੇ ਐਕਸਪੈਰੀਮੈਂਟ ਕਰਦੇ ਹਾਂ ਵੀ ਲੋਕੀ ਡਰ ਵੀ ਰਹੇ ਕਿ ਹੱਸ ਤਾਂ ਨਹੀਂ ਰਹੇ।
ਸਹੀ।
ਕਈ ਵਾਰ ਸਾਲਾ ਕੰਮ ਪੁੱਠਾ ਵੀ ਪੈ ਜਾਂਦਾ, ਇਹ ਨਾ ਹੋਵੇ ਵੀ ਹਾਸਾ ਬਣ ਜੇ। ਸੋ ਨਾ ਅਸੀਂ ਸ਼ੂਟ ਸੈੱਟ ਤੇ ਗਏ, ਰਾਤ ਦਾ ਟਾਈਮ, ਤੇ ਕੁਦਰਤੀ ਮਾਹੌਲ ਇਦਾਂ ਦਾ ਬਣ ਗਿਆ ਵੀ ਹਨੇਰੀ ਆਉਣ ਵਾਲੀ ਸੀਗੀ, ਹਵਾ ਚੱਲਦੀ ਪਈ, ਪੱਤੇ ਹਿਲਦੇ ਪਏ। ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਅੱਜ ਵੈਦਰ ਕਾਸਟ ਤੇ ਐਂ ਲੱਗ ਰਿਹਾ ਵੀ ਅੱਜ ਭੂਤੀਆ ਜਿਹਾ ਮਾਹੌਲ ਹੋਣਾ, ਸ਼ਾਮ ਨੂੰ ਬਾਰਿਸ਼ ਆ ਸਕਦੀ ਹੈ, ਵੀ ਤੁਸੀਂ ਇਹਨਾਂ ਦਾ ਮੇਕਅਪ ਕਰੋ ਤੇ ਆਪਾਂ ਨਾ ਐਕਸਪੈਰੀਮੈਂਟ ਕਰਦੇ ਹਾਂ ਕਿ ਪੂਰੀ ਟੀਮ ਨੂੰ ਆਪਾਂ ਜਿਹੜੇ ਹੈਗੇ ਆ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਹੋਇਆ ਕੀ ਕਿ ਇਹਨਾਂ ਦਾ ਮੇਕਅਪ ਰੈਡੀ ਹੋ ਗਿਆ।
ਓਕੇ
ਮੈਨੂੰ ਉਧਰੋਂ ਇਹਨਾਂ ਨੇ ਇਨਫੋਰਮ ਕਰਤਾ ਕਿ ਮੇਕਅਪ ਰੈਡੀ ਹੈ। ਕੁਦਰਤੀ ਨਿਸ਼ਾ ਜੀ ਤੁਸੀਂ ਉਦੋਂ ਹੈ ਨਹੀਂ ਸੀਗੇ, ਤੇ ਉਦਣ ਹਵਾ ਚਲੀ ਪੂਰੀ, ਐ ਪੂਰਾ ਲੱਗ ਰਿਹਾ ਸੀਗਾ।
ਮੈਂ ਹੈ ਨਹੀਂ ਸੀ।
ਇੱਕ ਤਾਂ ਉਹ ਘਰ ਖੇਤਾਂ 'ਚ ਇਕੱਲਾ ਸੀਗਾ, ਤੇ ਹੁਣ ਉਹ ਇਹਨਾਂ ਨੂੰ ਲੈ ਕੇ ਆਏ ਉੱਥੇ, ਤੇ ਉਹ ਇੱਦਾਂ ਤੁਰ ਤੁਰ ਕੇ ਆ ਰਹੇ ਸੀਗੇ ਜ਼ੋਂਬੀ ਵਾਂਗੂ, ਤੇ ਉੱਥੇ ਸੀਗੇ 2-3 ਸਪੋਰਟ ਬੋਏ, ਉਹ ਵਿਚਾਰੇ ਭੱਜ ਗਏ ਖੇਤਾਂ 'ਚ, ਖੇਤਾਂ
ਓਕੇ, ਅੱਛਾ,
ਡਰ ਕੇ ਭੱਜ ਗਏ ਸੀਗੇ, ਡਰ ਕੇ ਭੱਜ ਗਏ, ਦਿਖੇ ਹੀ ਨਹੀਂ ਉਸ ਤੋਂ ਬਾਅਦ।
'ਚ, ਉਹ ਖੇਤਾਂ ਖੇਤਾਂ 'ਚ, ਉਹ ਤਾਂ ਮਤਲਬ ਦਿਖੇ ਹੀ ਨਹੀਂ ਉਸ ਤੋਂ ਬਾਅਦ।
ਬਿਲਕੁਲ
ਤੇ ਉਸ ਤੋਂ ਬਾਅਦ ਬੰਦੇ ਇੱਧਰੋਂ ਭੱਜਣ ਕਰਦੇ, ਪਤਾ ਨਹੀਂ ਸੱਚੀ ਕੋਈ ਆਤਮਾ ਆ ਗਈ।
ਜੀ, ਆ ਗਏ।
ਮਤਲਬ ਅਸੀਂ ਉਦੋਂ ਹਿਸਾਬ ਲਾਇਆ ਵੀ ਆਪਣਾ ਇਹ ਲੁੱਕ ਡਨ ਹੈ, ਕਿਉਂਕਿ ਮੈਂ 4-5 ਲੁੱਕਸ ਡਿਫਰੈਂਟ ਡਿਫਰੈਂਟ ਪਹਿਲਾਂ ਟੈਸਟ ਕੀਤੀ ਸੀਗੀਆਂ। ਸੋ ਤੁਹਾਡਾ ਸਵਾਲ ਸੀਗਾ ਕਿ ਮੇਕਅਪ ਕਿਉਂ ਹੈ, ਮੈਂ ਇਹੀ ਕਹਿਣਾ ਚਾਹੂੰਗਾ ਕਿ ਹਿਸਟਰੀ ਦੀ ਪਹਿਲੀ ਫਿਲਮ ਹੈ ਜਿਹੜੇ ਇੰਨਾ ਬਾਕਮਾਲ ਮੇਕਅਪ ਹੋਣ ਲੱਗਾ ਜਿਹ 'ਚ।
ਬਿਲਕੁਲ।
ਅੱਛਾ ਮੈਮ, ਅਸਲ ਜ਼ਿੰਦਗੀ ਦੇ ਵਿੱਚ ਨੂੰਹ ਸੱਸ ਦਾ ਰਿਸ਼ਤਾ ਕੀ ਹੈ? ਜਿਵੇਂ ਜੇ ਦੇਖਿਆ ਜਾਵੇ, ਕਹਿੰਦੇ ਧੀਆਂ ਵਾਂਗੂ ਰੱਖਾਂਗੇ, ਜਦੋਂ ਸੱਸ ਜਾਂਦੀ ਹੈ ਨਾ ਦੇਖਣ ਲਈ ਆਪਦੇ ਮੁੰਡੇ ਵਾਸਤੇ ਕੁੜੀ ਨੂੰ ਨਾ, ਮੈਂ ਆਪਣੀ ਧੀਆਂ ਵਾਂਗੂ ਰੱਖਾਂਗੀ, ਪਰ ਜਦੋਂ ਘਰ ਦੇ ਵਿੱਚ ਆ ਜਾਂਦੇ ਕਈ ਵਾਰ ਨੋਕ ਜੋਕ ਹੋਣ ਲੱਗ ਜਾਂਦੀ ਹੈ, ਛੋਟੀ ਜਿਹੀ ਗੱਲ ਨੂੰ ਲੈ ਕੇ ਵੱਡੇ ਕਲੈਸ਼ ਹੋ ਜਾਂਦੇ ਨੇ।
ਜੀ। ਹੂੰ ਹੂੰ
ਰੀਅਲ ਲਾਈਫ ਕੀ ਹੈ ਇਸ ਤੇ?
ਦੇਖੋ, ਇਹ ਇੱਕ ਇਦਾਂ ਦਾ ਖੱਟਾ ਮਿੱਠਾ ਰਿਸ਼ਤਾ ਹੈ ਜਿਹਦੇ ਬਿਨਾ ਆਪਾਂ ਰਹਿ ਵੀ ਨਹੀਂ ਸਕਦੇ।
ਹੂੰ।
ਸੋ ਮਤਲਬ ਕਿ ਨਾ ਆਪਾਂ ਉਹਨੂੰ ਡਾਈਜੈਸਟ ਕਰ ਸਕਦੇ ਹਾਂ, ਨਾ ਆਪਾਂ ਉਸ ਦੇ ਬਿਨਾ ਰਹਿ ਸਕਦੇ ਹਾਂ।
ਬਿਲਕੁਲ। ਬਿਲਕੁਲ। ਹੂੰ।
ਕਿ ਨੋਕ ਚੋਕ ਤੇ ਬਾਕੀ ਜਿੰਨੇ ਈਗੋ ਕਲੈਸ਼ਸ ਹੈ, ਉਹ ਤਾਂ ਚੱਲਦੇ ਹੀ ਰਹਿੰਦੇ ਨੇ ਇਸ ਰਿਸ਼ਤੇ 'ਚ। ਔਰ ਮੋਰ ਓਵਰ ਕਿਤੇ ਨਾ ਕਿਤੇ ਸਭ ਤੋਂ ਵੱਡੀ ਜਿਹੜੀ ਇਨਸਿਕਿਉਰਿਟੀ ਹੁੰਦੀ ਹੈ ਨਾ ਸੱਸ ਨੂੰ, ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਮੇਰਾ ਮੁੰਡਾ ਹੁਣ ਕਿਸੇ ਹੋਰ ਦਾ ਹੋਣ ਜਾ ਰਿਹਾ।
ਹੂੰ। ਹੂੰ। ਹੂੰ।
ਬਚਪਨ ਤੋਂ ਉਹੀ ਆਵਾਜ਼ਾਂ ਸੁਣੀਆਂ, ਮੰਮੀ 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 ਇਹ ਲਿਆ ਦਿਓ, ਮੰਮੀ ਇਹ ਕਰ ਦਿਓ।
ਹੂੰ।
ਸੋ ਇੱਕ ਰਾਤ 'ਚ ਹੀ ਲਾਈਕ ਵੈਡਿੰਗ ਹੋਈ, ਰਾਤ ਸੁੱਤੇ, ਨੈਕਸਟ ਮਾਰਨਿੰਗ ਆਵਾਜ਼ ਆਏਗੀ, ਉਹਦੀ ਵਾਈਫ ਦੇ ਨਾਮ ਦੀ ਆਵਾਜ਼ ਪੈਣੀ ਹੈ, ਮਾਂ ਦੇ ਨਾਮ ਦੀ ਨਹੀਂ ਪੈਣੀ।
ਹੂੰ। ਬਿਲਕੁਲ। ਹੂੰ ਹੂੰ ਹੂੰ।
ਸੋ ਸਭ ਤੋਂ ਪਹਿਲਾਂ ਤਾਂ ਲਾਈਕ ਇਹੀ ਹੈ ਕਿ ਉਹਨੂੰ ਲੱਗਦਾ ਹੈ ਕਿ ਕਿਤੇ ਮੇਰਾ ਮੁੰਡਾ ਗਿਆ ਹੁਣ।
ਬਿਲਕੁਲ।
Then secondly ਇੱਦਾਂ ਲੱਗਦਾ ਹੈ ਸੱਸ ਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਜੋ ਚੀਜ਼ਾਂ ਉਹਦੇ ਨਾਲ ਕਿਤੇ ਬੀਤੀਆਂ ਹੋਣ, ਉਹਦੀ ਸੱਸ ਨੇ ਉਹਦੇ ਨਾਲ ਕੀਤੀਆਂ ਹੋਣ, ਅੰਦਰ ਨਾ ਉਹ ਚੀਜ਼ ਮੇਬੀ ਉਹਦੇ ਭੜਾਸ ਰਹਿੰਦੀ ਹੈ ਇਸ ਚੀਜ਼ ਦੀ ਕਿ ਮੈਂ ਵੀ ਹੁਣ ਆਪਣੀ ਆਉਣ ਵਾਲੀ ਨੂੰਹ ਦੇ ਨਾਲ ਇਦਾਂ ਕਰਾਂਗੀ, ਕਿ ਮੈਨੂੰ ਇਦਾਂ ਨਹੀਂ ਕੀਤਾ ਤੇ ਮੈਂ ਕਿਉਂ ਕਰਾਂ ਅੱਗਿਓਂ, ਕਿ ਉਹ ਬੇਗਾਨੀ ਧੀ ਹੈ, ਮੇਰੇ ਨਾਲ ਜਿਵੇਂ ਦਾ ਬਿਹੇਵ ਕੀਤਾ ਮੈਂ ਉਦਾਂ ਹੀ ਹੋਵਾਂ ਕਰਾਂ।
ਹੂੰ। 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 ਹੂੰ।
ਐਂਡ ਤੀਜੀ ਚੀਜ਼ ਜੋ ਮੈਨੂੰ ਲੱਗਦੀ ਹੈ, ਜਿਹੜੇ ਸਾਡੇ ਆਲੇ ਦੁਆਲੇ ਦੀ ਲੇਡੀਜ਼ ਹੁੰਦੀਆਂ ਨਾ ਰਿਸ਼ਤੇਦਾਰੀ 'ਚ, ਉਹ ਹਮੇਸ਼ਾ ਕੰਨ ਭਰਦੀਆਂ ਨੇ ਕਿ ਆ ਗਈ ਨਾ ਹੁਣ, ਜ਼ਿਆਦਾ ਇਹਨੂੰ ਸਿਰ ਤੇ ਨਾ ਚੜਾਈ, ਇਹਨੂੰ ਜ਼ਿਆਦਾ ਪਿਆਰ ਨਾ ਕਰੀ, ਇਹਨੂੰ ਦੱਬ ਕੇ ਰੱਖੀ, ਕਿਤੇ ਤੇਰੇ ਚੰਗੁਲ ਚੋਂ ਨਿਕਲ ਨਾ ਜਾਵੇ।
ਹੂੰ। ਹੂੰ। ਹੂੰ।
ਸੋ ਇਹ ਬਹੁਤ ਵੱਡਾ ਰੀਜ਼ਨ ਹੁੰਦਾ ਹੈ। ਬਟ ਕਹਿੰਦੇ ਆ ਨਾ ਕਿ ਅਗਰ ਥੋੜੀ ਜਿਹੀ ਅੰਡਰਸਟੈਂਡਿੰਗ ਦੋਨੋਂ ਸਾਈਡ ਤੋਂ ਆ ਜਾਵੇ ਤੇ, ਕਿਉਂਕਿ ਦੇਖੋ ਜਿਹੜੀ ਨੂੰਹ ਹੈ ਉਹ ਵੀ ਧੀ ਹੈ, ਜਸਟ ਆਪਣਾ ਚਿਹਰਾ ਬਦਲ ਕੇ ਆਈ ਹੈ ਉਹ, ਰਾਈਟ?
ਹੂੰ। ਹੂੰ। ਬਿਲਕੁਲ।
ਚਿਹਰੇ ਬਦਲਦੇ ਨੇ, ਇੱਕ ਧੀ ਜਾਂਦੀ ਹੈ, ਇੱਕ ਧੀ ਆਉਂਦੀ ਹੈ, ਰਹਿੰਦੇ ਤਾਂ ਰਿਸ਼ਤੇ ਤਾਂ ਉਹੀ ਰਹਿੰਦੇ ਨੇ ਨਾ।
ਹੂੰ ਹੂੰ। ਉਹੀ ਰਹਿੰਦੇ ਨੇ।
ਸੋ ਅਗਰ ਸਾਰੇ ਇਹ ਚੀਜ਼ ਸਮਝ ਲੈਣ ਤੇ ਐਕਚੁਅਲ 'ਚ ਧੀਆਂ ਵਾਂਗ ਬਿਹੇਵ ਕਰਨ ਤੇ ਜਿਹੜੀ ਨੂੰਹਾਂ ਹੈ ਉਹ ਮਾਂ ਨੂੰ ਮਾਂ ਵਾਂਗ ਟਰੀਟ ਕਰਨ ਆਪਣੀ ਸੱਸਾਂ ਨੂੰ, ਸੋ ਕਿਤੇ ਨਾ ਕਿਤੇ ਉਹ ਚੀਜ਼ਾਂ ਬੈਟਰ ਹੋ ਸਕਦੀਆਂ ਨੇ।
ਹੂੰ। ਫਿਰ ਰਿਸ਼ਤਾ ਜਿਹੜਾ ਉਹ ਬੂਰ ਪੈ ਸਕਦਾ।
ਜੀ ਜੀ
ਜਦੋਂ ਪਹਿਲੀ ਦੇਖੀ ਸੀ ਨਾ ਫਿਲਮ, ਉਹਦੇ ਵਿੱਚ ਜਦੋਂ ਮੈਡਮ ਦਾ ਰੋਲ ਚੱਲ ਰਿਹਾ ਸੀਗਾ ਨਾ, ਅਨੀਤਾ ਦੇਵਗਨ, ਕਹਿੰਦੇ ਮੈਂ ਸੱਸ ਕੁੱਟਣੀ ਸੰਦੂਕਾਂ ਓਲੇ, ਉਹ ਫਿਰ ਲੈ ਜਾਂਦੇ ਆ ਮੈਡਮ, ਕਹਿੰਦੇ ਆਪ ਹੀ ਡਾਂਗ ਆਪ ਹੀ ਸੰਦੂਕ ਲਾ ਹੱਥ। ਹੁਣ ਵੱਖਰਾ ਹੋਏਗਾ ਕੁਛ ਉਵੇਂ ਦਾ ਵੀ ਲਾਓ ਹੱਥ ਜਾਂ ਫਿਰ ਢਾਈ ਹੋਊਗੀ ਸੱਸ?
ਇਸ ਵਾਰੀ ਇਹ ਹੋਰ ਤਰੀਕੇ ਨਾਲ ਭਿੜ ਰਹੀਆਂ ਨੇ।
ਜੀ, ਬਿਲਕੁਲ।
ਹੂੰ।
ਮਤਲਬ ਇਸ ਵਾਰੀ ਮਤਲਬ ਜਿਵੇਂ ਆਪਾਂ ਕਹਿ ਦਈਏ ਐਕਸ਼ਨ ਨਹੀਂ ਆ
ਹੂੰ।
ਹੂੰ
ਬਾਕੀ, ਪਰ ਪਿੱਛੇ ਕੋਈ ਕਸਰ ਨਹੀਂ ਆ।
ਇਮੋਸ਼ਨਲ।
ਨਹੀਂ, ਇਮੋਸ਼ਨਲ ਨਹੀਂ ਹੈ। ਇਹਦੇ ਵਿੱਚ ਕੀ ਹੈ ਨਾ, ਵੋਟਾਂ ਦਾ ਰੱਖਿਆ ਗਿਆ,
ਹੂੰ
ਅੱਛਾ।
ਇੱਕ ਦੂਜੇ ਦੇ ਆਪੋਜ਼ਿਟ ਖੜੀਆਂ ਹੁੰਦੀਆਂ ਇਹਨਾਂ ਦਾ, ਜਿਵੇਂ A group ਆ, ਸਾਡਾ B group ਆ,
ਜੀ।
ਹੂੰ।
ਤੇ ਉਹ ਚੀਜ਼ਾਂ ਦਿਖਾਈਆਂ ਗਈਆਂ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਇਸ ਵਾਰੀ ਅੱਛਾਈ ਨੇ ਵੀ ਬੁਰਾਈ ਦਾ ਡਟ ਕੇ ਸਾਹਮਣਾ ਕੀਤਾ।
ਹੂੰ।
ਜਿਵੇਂ ਤਨਵੀ ਦਾ ਪਿਛਲੀ 'ਚ ਕਰੈਕਟਰ ਸੀਗਾ ਬਹੁਤ ਸਹਿਮੀ ਹੋਈ ਨੂੰਹ ਦਾ, ਤੇ ਇਸ ਵਾਰੀ ਇਹਨਾਂ ਦਾ ਮਤਲਬ ਇੱਕ ਜਿਵੇਂ ਕੁੜੀ ਨੂੰ ਹੋਣਾ ਚਾਹੀਦਾ,
ਬਿਲਕੁਲ। ਹੂੰ।
ਹੂੰ
ਆਪਦੇ ਹੱਕਾਂ ਲਈ ਬੋਲਣਾ ਚਾਹੀਦਾ, ਲੜਨਾ ਚਾਹੀਦਾ,
ਹੂੰ।
ਬਿਲਕੁਲ।
ਤਾਂ ਉਦਾਂ ਦਾ ਕਰੈਕਟਰ ਇਹਨਾਂ ਦਾ ਦਿਖਾਇਆ ਗਿਆ।
ਹੂੰ।
ਤੇ ਦੋਨੇ ਇੱਕ ਦੂਜੇ ਦੇ ਸਾਹਮਣੇ ਖੜੀਆਂ। ਜਿੱਦਾਂ ਸਾਡੇ ਗਾਣੇ ਵੀ ਰਿਲੀਜ਼ ਹੋਏ ਨੇ, ਵੋਟਾਂ ਵਾਲਾ ਗਾਣਾ ਰਿਲੀਜ਼ ਹੋਇਆ, ਉਹਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ
ਜੀ।
ਹੂੰ।
ਵੀ ਕਿੱਦਾਂ ਕਰਕੇ ਆ। ਪਰ ਮੈਨੂੰ ਲੱਗਦਾ ਹੁੰਦਾ ਵੀ ਕਈ ਵਾਰੀ ਨਾ ਤੁਹਾਨੂੰ ਅਛਾਈ ਪਾਉਣ ਲਈ ਇੱਕ ਵਾਰੀ ਬੁਰਾਈ ਦੇ ਸਾਹਮਣੇ ਬੁਰਾਈ ਬਣ ਕੇ ਹੀ ਆਉਣਾ ਪੈਂਦਾ, ਹਨਾ, ਤੁਹਾਨੂੰ ਥੋੜਾ ਅਹਿਸਾਸ ਦਿਵਾਉਣਾ ਪੈਂਦਾ।
ਬਿਲਕੁਲ,
ਉਸੇ ਤਰ੍ਹਾਂ ਦਾ ਕਰੈਕਟਰ ਇਸ ਵਾਰੀ ਤਨਵੀ ਨੇ ਪਲੇ ਕੀਤਾ।
ਬਿਲਕੁਲ। ਮੋਹਿਤ ਭਾਈ, ਕਿਸਾਨੀ ਦਾ ਵੀ ਜਿਹੜਾ ਐਡ ਕੀਤਾ ਉਸ 'ਤੇ ਹੈ ਨਾ, ਹੁਣ ਇਸ ਵਾਰ ਲੋਕ ਕਮੈਂਟ ਵੀ ਕਰ ਰਹੇ ਨੇ, ਕਹਿੰਦੇ ਕਿਸਾਨੀ ਦੀ ਗੱਲ ਕੀਤੀ ਹੈ ਤਾਂ ਵੱਖਰਾ ਹੀ ਕੁਝ ਹੋਏਗਾ। ਕਿਸਾਨੀ ਦੀ ਕੀ ਉਹਦੇ 'ਚ ਗੱਲ ਰੱਖਣੀ ਪੈ ਗਈ ਤੇ ਉਸ 'ਚ ਵੱਖਰਾ ਕੀ ਹੋਏਗਾ?
ਦੇਖੋ, ਕਿਸਾਨੀ ਦਾ ਤਾਂ ਜੀ ਇੱਕੋ ਹੀ ਨਾਅਰਾ ਹੈ, ਨੋ ਫੂਡ ਨੋ ਫਾਰਮਰ ਵਾਲਾ, ਤੁਸੀਂ ਸੁਣਿਆ ਹੀ ਹੋਣਾ ਜੀ। ਅਤੇ ਫਿਲਮ ਦੇ ਵਿੱਚ ਕੋਈ ਇੱਦਾਂ ਦੀ ਕੋਈ ਸਪੈਸ਼ਲ ਇਹ ਨਹੀਂ ਹੈਗਾ ਵੀ ਕਿਸਾਨਾਂ 'ਤੇ ਕੋਈ ਇੱਦਾਂ ਦਾ ਮੁੱਦਾ ਛੇੜਿਆ, ਪਰ ਇੱਕ ਸਾਡਾ ਕਰਮਜੀਤ ਭਾਜੀ, ਉਹ ਕਿਸਾਨ, ਉਹ ਇੱਕ ਜਦੋਂ ਲੋਕਡਾਊਨ ਉਹ ਹੋਇਆ ਸੀਗਾ ਆਪਣਾ ਦਿੱਲੀ ਬਾਰਡਰ 'ਤੇ, ਆਪਣੇ ਸਾਰੇ ਕਿਸਾਨ ਭਾਈਚਾਰਾ ਉੱਥੇ ਗਿਆ ਸੀਗਾ, ਤਾਂ ਉੱਦਾਂ ਦਾ ਇੱਕ ਕਰੈਕਟਰ ਹੈ ਉਹ। ਸੋ ਉਹ ਵਿਚਾਰੇ ਆਪ ਉੱਥੇ ਜੰਗ 'ਤੇ ਗਏ ਹੋਏ ਆ ਇੱਕ ਤਰੀਕੇ ਦੀ, ਅਤੇ ਪਿੱਛੋਂ ਜੰਗ
ਸੱਸ ਹਾਂ,
ਸੱਸ ਤੇ ਨਾਲ ਵੀ ਜੰਗ ਛਿੜ ਗਈ।
ਚੱਲਦੀ। ਸੋ ਉਹਨਾਂ ਨੂੰ ਕਿੱਦਾਂ ਆਪਣੇ ਉਸ ਦੌਰਾਨ ਸਮੱਸਿਆ ਆਈਆਂ, ਇੱਕ ਤਾਂ ਉੱਥੇ ਵਿਚਾਰੇ ਬੈਠੇ ਆ, ਉਹ ਮਾਹੌਲ ਖਰਾਬ ਹੈ, ਅਤੇ ਦੂਜੋਂ ਪਿੱਛੋਂ ਘਰੋਂ ਵੀ ਜੰਗ ਲੱਗੀ ਹੈ। ਸੋ ਇੱਦਾਂ ਦਾ ਇੱਕ ਹੈਗਾ, ਤੁਸੀਂ 7 ਜੂਨ ਨੂੰ ਦੇਖਿਓ ਜੀ ਇਹ ਤਾਂ।
ਬਿਲਕੁਲ ਬਿਲਕੁਲ। ਜਾਂਦੇ ਸੁਨੇਹਾ ਨਿਸ਼ਾ ਮੈਮ ਕੋਈ?
ਬਸ ਅਸੀਂ ਇਹੀ ਅਪੀਲ ਕਰਾਂਗੇ ਕਿ 7 ਜੂਨ ਨੂੰ ਸਾਡੀ ਫਿਲਮ ਆ ਰਹੀ ਹੈ ਜੀ ਸੱਸ ਕੁੱਟਣੀ 2, ਤੇ ਤੁਹਾਨੂੰ ਮਤਲਬ ਸਾਰੀਆਂ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਇਸ ਫਿਲਮ ਦੇ ਵਿੱਚ ਮਿਲਣਗੀਆਂ। ਡਰਾਮਾ ਵੀ ਮਿਲੂਗਾ, ਰੋਮਾਂਸ ਮਿਲੂਗਾ, ਫੈਮਿਲੀ ਨਾਲ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਉਹ ਮਿਲਣਗੀਆਂ, ਉਹਨਾਂ ਦੇ ਸੋਲਿਊਸ਼ਨ ਮਿਲਣਗੇ, ਤੇ ਪਲੱਸ ਤੁਹਾਨੂੰ ਬਹੁਤ ਹੀ ਹੈਲਦੀ ਜੀ ਹਾਰਰ ਜਿਹੜੀ ਕਮੇਡੀ ਆ ਉਹ ਦੇਖਣ ਨੂੰ ਮਿਲੂਗੀ। ਤੇ ਆਰਟਿਸਟ ਸਾਰੇ ਉਹੀ ਨੇ, ਬਲਕਿ ਇਹਦੇ ਵਿੱਚ ਹੋਰ ਐਡ ਔਨ ਹੋਏ ਨੇ।
ਜੀ, ਐਡ ਔਨ ਹੋਏ ਨੇ।
ਤੇ ਤੁਸੀਂ ਸਾਰੇ ਜਣੇ ਲਾਈਕ ਕਰੋਗੇ ਤੇ ਪਲੀਜ਼ ਸਾਰੇ ਜਣੇ ਆਪਣੀ ਫੈਮਿਲੀ ਨਾਲ ਜ਼ਰੂਰ ਵੇਖਿਓ, ਤੁਸੀਂ ਕਦੇ ਵੀ ਨਿਰਾਸ਼ ਨਹੀਂ ਹੋਵੋਗੇ ਫਿਲਮ ਦੇਖ ਕੇ।
ਮੋਹਿਤ ਭਾਈ, ਤੁਸੀਂ ਸੁਨੇਹਾ ਕੋਈ?
ਸੁਨੇਹਾ ਵੀਰ ਜੀ ਇਹੀ ਹੈ ਜੀ, ਆਪਣਾ ਟੀਵੀ ਦਾ ਨਾਮ ਹੈਗਾ ਔਜ਼ਾਰ, ਅਤੇ ਇਹ ਹੈਗਾ ਸੱਸ
ਔਜ਼ਾਰ, ਇਹ ਵੀ ਔਜ਼ਾਰ।
ਇਹ ਵੀ ਔਜ਼ਾਰ,
ਕੁੱਟਣੀ ਔਜ਼ਾਰ। ਅਤੇ ਮੈਂ ਇਹੀ ਚਾਹੂੰਗਾ ਵੀ ਇਹਦਾ ਕੰਮ ਐ ਨਹੀਂ ਐ ਹੋਣਾ ਚਾਹੀਦਾ।
ਸਹੀ ਗੱਲ ਹੈ।
ਸੋ ਤੁਸੀਂ ਇਹ 7 ਜੂਨ ਨੀ ਮੈਂ ਸੱਸ ਕੁੱਟਣੀ, ਤੁਹਾਨੂੰ ਇਹ ਚੀਜ਼ ਇਹ ਤੋਂ ਬਚਾਉਣਾ ਸੀ,
ਬਿਲਕੁਲ
ਬਿਲਕੁਲ,
ਜੀ, ਬਿਲਕੁਲ।
ਇਹਦੇ ਕੰਮਾਂ 'ਤੇ ਹੀ ਲਾਉਣਾ।
ਬਹੁਤ ਸ਼ੁਕਰੀਆ ਸਮਾਂ ਦਿੱਤਾ।
Thank you so much.
ਤੇ 7 ਜੂਨ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਨੀ ਮੈਂ ਸੱਸ ਕੁੱਟਣੀ 2, ਤੇ ਇਸ ਦੇ ਵਿੱਚ ਬਹੁਤ ਚੀਜ਼ਾਂ ਵੱਖਰੀਆਂ ਹੋਣਗੀਆਂ, ਸੁਨੇਹੇ ਵੀ ਜਿਹੜੇ ਮਿਲਣਗੇ, ਕਿਉਂਕਿ ਫੈਮਿਲੀ ਦੇ ਨਾਲ ਜੁੜੀ ਹੋਈ ਫਿਲਮ ਹੈਗੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ, ਕਿਉਂਕਿ ਇਸ ਦੇ ਵਿੱਚੋਂ ਸਿੱਖਣ ਨੂੰ ਬਹੁਤ ਕੁਝ ਮਿਲੇਗਾ। ਕੀ ਕੁਝ ਗੱਲਾਂ ਨੇ ਫਿਲਮ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜਦੋਂ ਤੁਸੀਂ ਦੇਖੋਗੇ, ਆਪਣੇ ਪਰਿਵਾਰ ਨੂੰ ਲੈ ਕੇ ਜਾਓਗੇ। ਜਿਹੜੇ ਘਰ ਦੇ ਵਿੱਚ ਮਾੜੀ ਮੋਟੀ ਨੋਕ ਜੋਕ ਹੁੰਦੀ ਹੈ, ਉਹ ਜ਼ਰੂਰ ਜਿਹੜੀ ਹੈ ਜ਼ਰੂਰ ਹੋਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗੀ ਸੀ ਜਗਮੀਤ, ਧੰਨਵਾਦ।